ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ। ਕਸ਼ਮੀਰ ਸਿੰਘ ਜੀ ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ ਨੂੰ? ਸੁਖਦੇਵ ਸਿੰਘ ਮੇਰਾ ਪੁੱਤ ਨਾ ਲੱਗਦਾ ਜੀ। ਕੀ ਗੱਲ ਹੋਈ ਆ ਜੀ? ਗੱਲ ਦਾ ਪਤਾ ਨਹੀਂ ਕੋਈ ਵੀ ਉਧਰੋਂ ਆਇਆ ਪਿੰਡਾਂ ਲੋ। ਉਹ ਮੱਖਣ ਮਿੱਟੀ ਵਾਲੇ ਪਿੰਡ ਵਾ। ਉਧਰੋਂ ਆਇਆ ਤੇ ਕੱਲਾ ਆਇਆ ਮੋਟਰਸਾਈਕਲ ਦੇ ਉੱਤੇ। ਤੇ ਉਧਰੋਂ ਖਖਾਲੇ ਰਾਤੋਂ ਆਏ ਆ। ਤਿੰਨ ਜਣੇ ਆ। ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆਇਆ ਰੋ। ਦੋ ਦੋ ਹੱਥਾਂ ਦੇ ਵਿੱਚ ਆ। ਕੀ ਪਛਾਣੋ ਬਈ ਕੌਣ ਹੈਗੇ ਹੀ ਉਹ ਜਿਨ੍ਹਾਂ ਨੇ ਕੋਲ ਪਛਾਣ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗਾ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਹੋਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ ਨਹੀਂ ਸਾਡੇ ਸਾਹਮਣੇ ਨਹੀਂ ਆਈ ਪੁਲਿਸ ਆਈ ਦੋ ਤਿੰਨ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ ਕੀ ਪੁਲਿਸ ਵਾਲੋ ਕੀ ਕਹਿਆ ਗਿਆ ਹੁਣ ਨਹੀਂ ਪੁਲਿਸ ਵਾਲੋਂ ਅਹੀਂ ਨਹੀਂ ਕੋਈ ਗੱਲਬਾਤ ਸੁਣੀ ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਕੱਟਾ ਸਾਰਾ ਪਿੰਡ ਇਕੱਠਾ ਆਇਆ ਹਾਂ ਜਿੱ ਬੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਿੰਨੀਆਂ ਗੋਲੀਆਂ ਲਗੀਆਂ ਆ ਤੁਹਾਡੇ ਬੱਚੇ ਦੇ ਦੋ ਗੋਲੀਆਂ ਖੜੀ ਤਿੰਨ ਲਗੀਆਂ ਕਿੱਥੇ ਲਗੀਆਂ ਗੋਲੀਆਂ ਇੱਥੇ ਲਗੀਆਂ ਇੱਕ ਵਕੀਰ ਆਉਣ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੁਈ ਤੇ ਲੱਗੀ ਇੱਥੇ ਉਹ ਪਿਛੇ ਲਾ ਆਉ ਪਿੱਛਾ ਜੂ ਦੇਰ ਤਾਣਾ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਆ ਉਹ ਤਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲੀਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਕਿਤੇ ਚਲੀਆਂ ਗਈਆਂ ਸਰਪੰਚੀ ਦਾ ਕਰਕੇ ਚਲੀਆਂ ਗਈਆਂ ਹਾਂ ਪਰ ਦੱਸ ਇਹਿੰਦਾ ਪੈਸਾ ਦਾ ਲੈਣ ਦੇਣਾ ਹੈਗਾ ਹੀ ਨਹੀਂ ਪੈਸਾ ਦਾ ਕੋਈ ਲੈਣ ਦੇਣ ਨਹੀਂ ਕੋ ਦਾ ਪੈਸਾ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਾ ਦਾ ਲੈਣ ਦਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਹ ਤਾਂ ਮੈਂ ਵੀ ਮੁੜ ਕੇ ਆ ਗਿਆ ਜਦੋਂ ਮੁਲਖ ਜੀ ਇੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਇੱਦਾਂ ਮੇਲਾ ਲੱਗ ਗਿਆ ਕਮੇਟੀ ਪੁਲਿਸ ਸੁਖਦੇਵ ਸਿੰਘ ਐਸ ਵਕਤ ਕਿੱਥੇ ਹੈਗਾ ਹੱਥਪਚਾਲ ਆਈ ਦੀ ਅਲਾ ਚੱਲਦਾ ਪਿਆ ਦਾ ਹਾਂ ਅਲਾ ਚੱਲਦਾ ਪਿਆ ਬਾਹਰ ਖਤ ਹੈ ਖਤ ਇਹ ਤਾਂ ਅੰਦਰ ਆ ਕੇ ਬਾਹਰ ਆ ਗੋਲੀਆਂ ਆਂਦੇ ਆਵੇ ਫੋਨ ਕਾਣਦੇ ਆਂਦੇ ਕੱਢ ਦਿੱਤੀਆਂ ਬਚਾਅ ਹੋ ਗਿਆ ਬਚਾਅ ਹੋ ਗਿਆ ਹਾਂ ਠੀਕ ਹੈ ਜੀ ਪਰ ਨਹੀਂ ਮੈਂ ਤਾਂ ਇੱਥੇ ਨਹੀਂ ਗੋਲੀਆਂ ਚੱਲਣੀਆਂ ਸੀ ਇੱਥੇ ਗੋਲੀ ਚੱਲੀ ਆ ਕਿੰਨੇ ਲੋਕ ਸੀ ਕਿੰਨਾ ਹਮਲਾਵਾ ਤਿੰਨ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰੋਂ ਆਉਣ ਰਿਹਾ ਛੜਤੋ ਇਕਲ ਕੱਡੇ ਵਾਲੇ ਬੰਦੇ ਉਹ ਮਗਰ ਲੱਗੇ ਆਉਣਦੇ ਆ ਇਹ ਮੇਰੇ ਖਿਆਲ 12:00 ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲਵਟੇ ਹੀ ਕਿ ਨਹੀਂ ਮੂਲਵਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਅਸਟਰ ਹੁਣ ਆ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਕੋਈ ਠੀਕ ਆ ਤਿੰਨ ਬੰਦੇ ਕਿੱਧਰੋਂ ਆਏ ਸੀ ਇਕਲਗੜ੍ਹੇ ਵਾਲੇ ਪੰਨੇ ਆਏ ਕੋਈ ਰੰਜਿਸ਼ ਪਿਆਰਾ ਤੇ ਨਹੀਂ ਪਈ ਸੀ ਨਹੀਂ ਪਤਾ ਨਹੀਂ ਕੋਈ ਕਹਿ ਦੇ ਸਕਦੇ ਕੀ ਮੰਗ ਕਰਦੇ ਸੀ ਹੁਣ ਚਲਨ ਸਾਹਬ ਮਿਲਣਾ ਚਾਹੀਦਾ ਪਿੰਨ ਨੂੰ ਠੀਕ ਹੈ ਜੀ ਜਿਹੜਾ ਇਹ ਅਨਸਟਾਲ ਵਾਲੇ ਡੀਆਂ ਗੋਲਿਆਂ ਚ ਲਈ ਗਿਆ ਕੀ ਕਰਨਾ ਤੁਸੀ ਇਸ ਨਾਲ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਕੋਲ ਉਹਨਾਂ ਨੇ ਮਲਬੂਹੀ ਚੀ ਹੈ ਉਹਨਾਂ ਨੂੰ ਹਸਪਤਾਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਕਿੰਨੀਆਂ ਉਹਨਾਂ ਦਾ ਟਰੀਟਮੈਂਟ ਗੋਲੀਆਂ ਦੇ ਇੱਥੇ ਮਤਲਬ ਕੁਝ ਕੋਲ ਮਿਲੇ ਨੇ ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਸੀ ਜਾ ਰਹੇ ਹਾਂ ਹਸਪਤਾਲ ਅਸਾ ਯਾਰ 3 ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਕਥੀ ਦੋਸ਼ੀ ਕਿੰਨੇ ਪਾਏ ਗਏ ਨੇ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸਪੋਟ ਇਹ ਕਲੀਅਰ ਕਰ ਰਹੇ ਆ ਜੀ ਸਰ ਕੈਮਰਾ ਫੁਟੇਜ ਕੋਈ ਨਹੀਂ ਇਸ ਥੀਕ ਕਰ ਰਹੇ ਆ ਜੀ ਜੇ ਸਪੋਟ ਤੇ ਖੜੇ ਨੇ ਸਾਰਾ ਕਰ ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਨਹੀਂ ਇਸ ਕਰਕੇ ਗੋਲੀ ਨਹੀਂ ਲਾਈਆਂ ਗਈਆਂ ਨਹੀਂ ਅਸਾ ਕੁਝ ਨਹੀਂ ਸਾਨੂੰ ਪਤਾ ਹੈ ਜੀ ਪਰ ਠੀਕ ਹੋ ਰੰਜਿਸਪੁਰ ਮੈਂ ਦੱਸਿਆ ਜੀ ਜੇ ਤੇ ਸਪੋਟ ਤੇ ਖੜੇ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀਆਂ ਉਹ ਸਾਰਾ ਕਰ ਸੀਸੀਟੀਵੀ ਫੁਟੇਜ ਸਾਹਮਣੇ ਸਾਰੀ ਚੈੱਕ ਕਰ ਰਹੇ ਹਰ ਇੱਕ ਦੇ ਦਸੇ ਦਾ ਮਾਹੌਲ ਬਣ ਗਿਆ ਕੀ ਕਰਾਂ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਹਾਂ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਏਗੀ ਕੋਈ ਇਸ਼ੂ ਨਹੀਂ